ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਵੀ ਤੁਹਾਨੂੰ ਇੱਕ ਜਰਸੀ ਕ੍ਰੋਸ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਠੀਕ ਹੈ, ਤੇ ਵਿਕ ਗਈ ਪਰਸੋਂ ਵਾਲੀ ਫਿਰ?
ਹਾਂਜੀ ਵੀਰ ਜੀ, ਉਹ ਤੇ ਪਹਿਲੇ ਫੋਨ ਤੇ ਵਿਕ ਗਈ।
ਠੀਕ ਹੈ, ਕਿੰਨੇ ਕੁ ਆ ਜਾਂਦੇ ਫੋਨ ਫਾਨ ਫਿਰ?
ਫੋਨ ਵੀਰ ਜੀ ਹਾਲੇ ਤੱਕ ਵੀ ਆਉਂਦੇ ਆ।
ਅੱਛਾ।
ਹਾਂਜੀ।
ਠੀਕ, ਮਤਲਬ ਵਧੀਆ ਚੱਲੀ ਜਾਂਦਾ ਕੰਮ?
ਹਾਂਜੀ, ਮਤਲਬ ਕਿ ਮਾਲ ਆਪਣਾ ਵੀਰ ਜੀ ਸਸਤਾ ਹੁੰਦਾ ਥੋੜ੍ਹਾ ਜਿਹਾ, ਮਤਲਬ ਕਿ ਜਾਇਜ਼ ਹੁੰਦਾ ਰੇਟ।
ਠੀਕ ਹੈ, ਠੀਕ ਹੈ।
ਤੇ ਚੱਲੀ ਜਾਂਦਾ।
ਤੇ ਅੱਜ ਇੱਕੋ ਹੀ ਆ?
ਹਾਂਜੀ, ਇੱਕ ਹੀ ਆ, ਦੋ ਲਈਆਂ ਆਪਾਂ।
ਅੱਛਾ।
ਵੈੜਾਂ ਉਹ ਸ਼ਾਮਾਂ ਨੂੰ ਆਉਣੀਆਂ।
ਅੱਛਾ, ਉਹ ਸ਼ਾਮ ਨੂੰ ਆਉਣੀਆਂ ਵਾ।
ਹਾਂਜੀ, ਸ਼ਾਮ ਨੂੰ।
ਠੀਕ ਹੈ, ਤੇ ਦੋ ਬਾਹਰ ਵੀ ਲਈਆਂ ਉਤਰਾਂ?
ਹਾਂਜੀ, ਬਾਹਰ।
ਸੂਈਆਂ ਸਵਾਈਆਂ ਵੀ?
ਹਾਂਜੀ, ਸੂਈਆਂ ਸੂਈਆਂ।
ਠੀਕ ਹੈ, ਤੇ ਚਲੋ ਫਿਰ ਜਿਹੜੀ ਹੁਣ ਹੈਗੀ ਆ ਇਹ ਪਹਿਲਾਂ ਵਿਖਾ ਦਈਏ। ਬੱਚਾ ਕੀ ਜਿਹਦੇ ਮਗਰ?
ਵੱਛੀ ਮਗਰ।
ਇਹਦੇ ਮਗਰ ਵੱਛੀ ਆ ਜਿਹੜੀ?
ਹਾਂਜੀ।
ਸੋਹਣੀ ਵੱਛੀ ਆ ਇਹਦੇ ਮਗਰ ਵੀ।
ਕੋਈ ਉਹ 10 ਕੁ ਦਿਨਾਂ ਦੇ ਸੂਈ ਨੂੰ, ਆਪਾਂ 15 ਦਿਨ ਦੱਸਾਂਗੇ।
ਅੱਛਾ, 15 ਕੁ ਦਿਨ ਜਿਹੜੇ ਸੂਈ ਨੂੰ ਹੋ ਗਏ ਆ।
15 ਦਿਨ। ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਉੱਥੋਂ ਆਪਾਂ 20 ਕਿਲੋ ਚੋਇਆ ਹੈ।
ਅੱਛਾ, 20 ਕਿਲੋ ਚੋ ਕੇ ਲਿਆਂਦੀ ਹੈ।
ਹਾਂਜੀ, ਤੇ ਆਪਾਂ ਵੀਰਾਂ ਭਰਾਵਾਂ ਨੂੰ 16 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ।
ਹਾਂਜੀ, ਕਿਉਂਕਿ ਆਪਾਂ ਘੱਟ ਹੀ ਦੱਸਣਾ ਦੁੱਧ, ਜਿਹੜਾ ਜਾ ਕੇ ਵੱਧ ਨਿਕਲੇ।
ਬੜਾ ਫਰਕ ਪਾਤਾ ਜੀ।
ਨਹੀਂ, ਆਪਾਂ ਫਰਕ ਇੰਨਾ ਪਾਉਣਾ ਹੀ ਪਾਉਣਾ, ਕਿਉਂਕਿ ਜਾ ਕੇ ਵੱਧ ਨਿਕਲਣਾ ਦੁੱਧ, ਆਪੇ ਬਾਅਦ ਵੀਰ ਫੋਨ ਕਰਦੇ ਆ ਕਿ ਦੁੱਧ ਵੱਧ ਨਿਕਲਿਆ।
ਅੱਛਾ। ਅੱਛਾ। ਅੱਛਾ, ਠੀਕ, ਜਿਹੜਾ 16 ਲੀਟਰ ਪੱਕਾ ਦੁੱਧ ਘਰੋਂ ਜਿਹੜਾ ਚਵਾ ਕੇ ਦੋਗੇ।
ਹਾਂਜੀ। ਹਾਂਜੀ, ਉਹਨੇ ਵੀ ਪਹਿਲੇ ਸੂਏ ਨੇ 25 ਕਿਲੋ ਦਿੱਤਾ ਹੈ।
ਅੱਛਾ।
ਤੇ ਹੁਣ ਆਪਾਂ ਉਹ ਦੂਜਾ ਸੂਆ ਆਂਦੇ ਸੀ, ਪਰ ਆਪਾਂ ਤੀਜੇ ਸੂਏ ਕਰਕੇ ਲਈ।
ਅੱਛਾ, ਠੀਕ ਹੈ।
ਹਾਂਜੀ।
ਤੇ ਕਰੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਦੁੱਧ ਪੱਕਾ
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਚਵਾ ਚੂ ਓਕੇ ਆ ਵੀਰ ਜੀ ਇਸ ਤਰ੍ਹਾਂ?
ਵੀਰ ਜੀ, ਬੜਾ ਵਧੀਆ ਚਵਾ ਹੈ।
ਠੀਕ ਹੈ, ਦਿਖਾ ਹੀ ਦਈਏ ਫਿਰ, ਲਾ ਦੇ ਬੱਚਾ ਇੱਕ ਵਾਰੀ।
ਲਾ ਕੇ ਦੋ ਬੱਚਾ ਲਾ।
ਮਗਰ ਵੀ ਇਹਦੇ ਵੱਛੀ ਆ, ਸੂਈ ਸਵਾਈ ਗਾਂ ਵਾ। ਕੋਈ ਵੀਰ ਆਪਣੀ ਕੋ ਦੋ ਟਾਈਮ ਚੋ ਕੇ ਲੈ ਜੇ। ਉਸ ਤਰ੍ਹਾਂ ਵੀਰ ਜੀ ਰੱਸੀ ਪਾਉਣ ਦੀ ਲੋੜ ਕਿ ਨਹੀਂ?
ਨਹੀਂ ਵੀਰ ਜੀ, ਰੱਸੀ ਤੋਂ ਬਿਨਾਂ ਹੀ।
ਅੱਛਾ, ਰੱਸੀ ਤੋਂ ਬਿਨਾਂ ਹੀ ਆ। ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ। ਠੀਕ ਹੈ ਜੀ। ਹਾਂ, ਦੇਖ ਸਕਦੇ ਬਿਲਕੁਲ ਸਾਫ਼ ਚਵਾ ਵਾ, ਕੋਈ ਭੂਰ ਛਿੱਟਾ ਨਹੀਂ ਹੈ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਪਸਮ ਕੇ ਪੂਰਾ ਵਧੀਆ ਥਣ ਤਿਆਰ ਕਰਦੀ ਹੈ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇੱਕ ਵਾਰੀ।
ਉਤਰ ਇਹ ਆ ਕਿ ਕੱਦ ਕਾਠ ਚੰਗਾ ਵਾ ਤੇ ਹੈਗੀ ਵੀ ਜਰਸੀ ਕ੍ਰੋਸ 'ਚ। ਇੱਕ ਵਾਰੀ ਵੀਰ ਜੀ ਫਿਰ ਲੈ ਆਈਏ, ਚੰਗੀ ਤਰ੍ਹਾਂ ਦਿਖਾ ਦਈਏ। ਲੈ ਜੀ, ਬੰਦ ਹੋ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਨਾ ਤੇ ਇਹਨੇ ਮਨਾਉਣੀ ਗਰਮੀ, ਭਾਵੇਂ ਧੁੱਪੇ ਬੰਨ੍ਹ ਛੱਡੋ, ਤੇ ਦੁੱਧ ਪੱਖੋਂ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ ਹੈ।
ਹਾਂਜੀ ਹਾਂਜੀ, ਠੀਕ ਹੈ।
ਇਹੋ ਜਿਹੀਆਂ ਲੋਕ 70-70 ਹਜ਼ਾਰ ਮੁੱਲ ਕਰੀ ਜਾਂਦੇ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੀ, 50,000 ਦੀ ਦੇ ਦਈਏ,
ਹਾਂਜੀ, ਕਿੰਨੇ ਦੀ ਵਿੱਚ ਹੋ ਜਾਊ ਛੋਟ ਛਾਟ?
2000 ਛੱਡ ਦਾਂਗੇ, 50,000, 48,000 ਦੀ ਹਾਂ ਨਾ।
ਅੱਛਾ, 48,000 ਦੀ ਦੇ ਦੋਗੇ। ਠੀਕ ਆ, ਬਾਕੀ ਚਲੋ ਕੋਈ ਫੋਨ ਲਾਵੇ ਹਨਾ ਇੱਕ।
ਕੋਈ ਕੋਈ ਫੋਨ ਲਾਵੇ ਵੀਰ ਭਰਾ, ਕੋਈ ਨਹੀਂ, ਦੇ ਦਾਂਗੇ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਇਹੀ ਬੇਨਤੀ ਹੈ ਕਿ ਵੀਰ ਭਰਾ ਇੱਥੇ ਭਾਵੇਂ ਤਿੰਨ ਡੰਗ ਚਾਰ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਖੜੇ, ਜੇ ਦੁੱਧ ਘੱਟ ਹੋਵੇ ਤੇ ਵੀਰ ਨਾ ਖੜੇ।
ਤੁਹਾਡੇ ਘਰੋਂ ਹੀ ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੱਥੇ ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ, ਆਪਣੀ ਮਰਜ਼ੀ ਨਾਲ ਤੇ ਆਪਣੀ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।